ਸਾਈਡ ਸਾਈਡ ਤੇ ਸਾਰੇ ਤਾਰ ਲੱਗੀ ਆ ਬਿਲਕੁਲ ਆਲੇ ਦੁਆਲੇ ਸਾਰੇ। ਆ ਦੇਖੋ ਤੁਸੀਂ। ਹੁਣ ਬਾਰਡਰ ਤੇ ਚੱਲੀਏ ਹਨਾ, ਇੱਥੋਂ ਬਾਈ ਤੋਂ ਚਾਹ ਪੀ ਲਈ ਆਪਾਂ, ਹੁਣ ਬਾਰਡਰ ਤੇ ਪਹੁੰਚਦੇ ਆ ਕਿਉਂਕਿ ਪੈਂਡਾ ਕਾਫੀ ਲੰਬਾ ਨਾ। ਕੀ ਨਾਂ ਕੀ ਹੈ ਵੀਰੇ? ਹੈ ਹੁਸਨਦੀਪ। ਵੈਰੀ ਗੁੱਡ, ਠੀਕ ਆ। ਇਹ ਹੁਣ ਚੌਂਕ ਤੋਂ ਆਪਾਂ ਮੁੜ ਕੇ ਆਪਾਂ ਜਾਣਾ ਹੁਣ ਸਦੀਕੀ ਬਾਰਡਰ ਦੇਖਣ, ਜਿਹੜਾ ਜਿੱਥੇ ਪਰੇਡ ਵੀ ਹੁੰਦੀ ਆ ਫਾਜ਼ਿਲਕਾ ਦਾ, ਜਿਵੇਂ ਹੁਸੈਨੀ ਵਾਲਾ ਬਾਰਡਰ ਆ ਫਿਰੋਜ਼ਪੁਰ ਦਾ, ਇਹ ਸਦੀਕੀ ਬਾਰਡਰ ਆ। ਉੱਥੇ ਚੱਲਦੇ ਆ, ਨਾਲ ਨਾਲ ਰਹੋ, ਆਪਾਂ ਸਾਰਾ ਮਾਹੌਲ ਚੱਲ ਅੱਜ ਦੇਖਣਾ। ਇਹ ਆਸਫ ਵਾਲਾ ਮੈਮੋਰੀਅਲ ਆਪਾਂ ਪਹੁੰਚ ਗਏ। ਆ ਦੇਖੋ ਪੈਟਨ ਟੈਂਕ ਲੱਗੇ ਆ, ਸਾਹਮਣੇ ਟਾਵਰ ਲੱਗਿਆ ਹੈਗਾ। ਇਹ ਆਪਾਂ ਦੇਖ ਕੇ ਆਈਏ ਹਨਾ। ਹਾਂ, ਸ਼ਹੀਦੋਂ ਕੀ ਸਮਾਧੀ ਆਸਫ ਵਾਲਾ, ਆਸਫ ਵਾਲਾ ਪਿੰਡ ਆ। ਆਪਾਂ ਅੰਦਰ ਜਾ ਕੇ ਦੇਖ ਕੇ ਆਉਂਦੇ ਆ। ਦੇਖੋ ਪੈਟਨ ਟੈਂਕ, ਇਹ ਜਿਹੜੇ ਟੈਂਕ ਆ ਉੱਨੀ ਸੌ ਇਕਹੱਤਰ ਚ ਜਿਹੜੀ ਲੜਾਈ ਹੋਈ ਆ ਨਾ, ਉਹਦੇ 'ਚ ਪਾਕਿਸਤਾਨ ਵੱਲੋਂ ਵਰਤੇ ਗਏ ਸੀਗੇ। ਕਿੰਨੇ ਜਿਹੜੇ ਫੌਜੀ ਸ਼ਹੀਦ ਹੋਏ ਆ ਉਹਨਾਂ ਦੇ ਨਾਂ ਲਿਖੇ ਹੋਣਗੇ। ਆ ਉਹ ਤੇ ਲਾ ਦਈਏ ਬਾਈ ਟਾਵਰ, ਇਹ ਵਿਕਟਰੀ ਟਾਵਰ ਲਿਖਿਆ ਤੇ ਆ ਕਿੰਨੇ ਸ਼ਹੀਦ ਫੌਜੀ ਹੋਏ ਜਿਹੜੇ ਉੱਨੀ ਸੌ ਇਕਹੱਤਰ ਦੀ ਜੰਗ 'ਚ, ਉਹਨਾਂ ਦੇ ਨਾਮ ਲਿਖੇ ਸਾਰਿਆਂ ਦੇ। ਇੰਨੇ ਫੌਜੀਆਂ ਨੇ ਜਿਹੜਾ ਉਹ ਕੁਰਬਾਨੀ ਦੇ ਕੇ ਤੇ ਉਦੋਂ ਜਿੱਤ ਪ੍ਰਾਪਤ ਕੀਤੀ ਹੈ ਹਨਾ। ਆ ਜਾਓ ਆਪਾਂ ਅੱਗੇ ਦੇਖਦੇ ਹਾਂ, ਬਾਰਡਰ ਨੂੰ ਰਸਤੇ ਜਾਂਦੇ ਆ। ਦੇਖੋ ਇਹ ਵਰਦੀ ਆ। ਕਿੰਨਾ ਵੱਡਾ ਮੈਮੋਰੀਅਲ ਆ, ਅੱਗੇ ਵੀ ਬਣਿਆ ਹਨਾ। ਰਸਤੇ ਜਾਂਦੇ ਆ। ਇਹ ਅੱਗੇ ਸਮਾਧਾਂ ਵੀ ਬਣੀਆਂ ਹੋਣਗੀਆਂ ਕਿਉਂਕਿ ਉਹਨਾਂ ਦੀਆਂ ਸਮਾਧਾਂ ਵੀ ਇੱਥੇ ਬਣਾਈਆਂ ਗਈਆਂ ਜਿਹੜੇ ਸ਼ਹੀਦ ਹੋਏ ਆ ਫੌਜੀ ਵੀਰ ਸਾਡੇ। ਹਾਂਜੀ ਹਾਂਜੀ,
ਦੋ ਸੌ ਬੱਤੀ ਸੀ,
ਦੋ ਸੌ ਬੱਤੀ ਸ਼ਹੀਦ ਹੋਏ ਆ। ਠੀਕ ਹੈ ਜੀ।
ਔਰ ਬਿਆਸੀ ਜਿਹੜੇ ਹੈਗੇ ਨੇ ਉਹਨਾਂ ਦਾ ਇਕੱਠਾ ਸੰਸਕਾਰ ਇੱਥੇ ਹੋਇਆ ਸੀ। ਅੱਜ ਇੱਥੇ ਆ।
ਅੱਛਾ ਜੀ।
ਬਿਆਸੀ।
ਇਹ ਸਰ ਕਿਹੜੀ ਇਕਹੱਤਰ ਵਾਲੀ ਜੰਗ 'ਚ ਹੋਏ? ਇਕਹੱਤਰ ਵਾਲੀ ਜੰਗ 'ਚ। ਹਾਂਜੀ ਹਾਂਜੀ ਹਾਂਜੀ, ਉਹ ਮੈਂ ਦੇਖ ਆਇਆ, ਪੜ੍ਹਿਆ। ਠੀਕ ਹੈ, ਠੀਕ ਹੈ, ਚਲੋ ਠੀਕ ਹੈ ਸਰ, ਧੰਨਵਾਦ ਤੁਹਾਡਾ।
ਵਾਲੇ ਬੰਦੇ ਬੁਲਾਈਏ ਕਿ
ਆਜੋ ਆਪਾਂ ਸਮਾਧੀਆਂ ਦੇਖਦੇ ਹਾਂ ਸ਼ਹੀਦਾਂ ਦੀਆਂ। ਇੱਥੇ ਇਹਨਾਂ ਨੇ ਦੱਸਿਆ ਦੋ ਸੌ ਦੋ ਸੌ ਬੱਤੀ ਜਿਹੜੇ ਫੌਜੀ ਆ ਸ਼ਹੀਦ ਹੋਏ ਆ ਸਾਡੇ ਇਕਹੱਤਰ ਦੀ ਜੰਗ 'ਚ। ਸਾਰੀਆਂ ਉਹਨਾਂ ਦੀਆਂ ਯਾਦਗਾਰਾਂ ਆ। ਦੇਖੋ ਇੱਧਰ ਵੀ ਹੂੰ ਮੰਦਰ ਬਣਾਇਆ ਇਹ ਤਾਂ, ਛੋਟਾ ਜਿਹਾ ਮੰਦਰ ਹੈ ਇਹ। ਹੈਂ, ਉਹ ਦੇਖ, Hall of Remembrance, Hall of Remembrance Remembrance ਇਹ ਸਥਲ ਹਨਾ। ਇੱਥੇ ਵੀ ਜੁੱਤੀ ਲੈ ਕੇ ਨਹੀਂ ਜਾਣਾ ਕਹਿੰਦੇ ਆ। ਹਾਂ, ਅੰਦਰ ਜਾ ਸਕਦੇ ਆਪਾਂ। ਹਾਂ, ਸ਼ੂਜ਼ ਉਤਾਰ ਕੇ। ਪੰਜਵੀਂ ਦਾ ਸਕੂਲ ਹੈ ਇਹ।
ਹਾਂ।
ਠੀਕ ਹੈ ਬਾਊ, ਪਿੰਡ ਕਿਹੜਾ ਤੁਹਾਡਾ?
ਸਿੱਖਾਂ ਖੂਹ।
ਸਿੱਖਾਂ ਵਾਲਾ ਖੂਹ।
ਖੂਹ। ਆ
ਅੱਛਾ, ਇਹ ਕਿੱਥੇ ਪਿੰਡ ਇਹ? ਦੂਰ ਆ ਕਿ ਇੱਥੇ ਹੀ ਆ?
ਆ ਇੱਥੇ ਨੇੜੇ ਹੀ।
ਤੇ ਆਸਫ ਵਾਲਾ?
ਆਸਫ ਵਾਲਾ।
ਆਸਫ ਵਾਲਾ ਇਹ ਇਹ ਛੋਟਾ ਸਕੂਲ ਹੈ ਹਨਾ?
ਹਾਂ। ਉਹ ਵੱਡਾ ਸਕੂਲ।
ਬੱਚਿਆਂ ਨੂੰ ਛੁੱਟੀ ਹੋ ਗਈ ਹੈ। ਹੁਣ ਤੁਸੀਂ ਇੱਥੇ ਖੇਡਦੇ ਹੁੰਨੇ ਫਿਰ?
ਹਾਂਜੀ।
ਅੱਛਾ, ਕਿਹੜੀ ਕਲਾਸ ਚ ਨੂੰ?
ਪੰਜਵੀਂ।
ਕੀ ਨਾਂ ਕੀ ਆ ਤੇਰਾ?
ਏਕਮਦੀਪ।
ਏਕਮਦੀਪ। ਕੀ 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 ਪੜਾਉਂਦੇ ਹੁੰਦੇ ਆ ਤੁਹਾਨੂੰ A B C?
ਇਹ ਵੀ ਸੀ।
ਅੱਛਾ, ਵੱਡੀ ਕਲਾਸ ਹੋ ਗਈ ਨਾ ਤੇਰੀ।
ਹਾਂ।
ਕੀ ਪੜਾਉਂਦੇ ਆ ਫਿਰ? ਕੋਈ ਐਸੇ, ਕੋਈ ਐਪਲੀਕੇਸ਼ਨ?
ਹਾਂ।
ਬਹੂ, ਕਿਹੜੀ ਕਲਾਸ ਚ ਤੂੰ?
ਪੰਜਵੀਂ।
ਪੰਜਵੀਂ, ਠੀਕ ਹੈ। ਬੁੱਕਾਂ ਕਿਤਾਬਾਂ ਲੈ ਲਈਆਂ?
ਹਾਂਜੀ।
ਅੱਛਾ, ਸਕੂਲੋਂ ਮਿਲੀਆਂ ਤੁਹਾਨੂੰ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇੱਥੇ ਆ ਜਾ, ਸ਼ਾਮੇ ਆ ਜਾ।
ਚਲੋ ਠੀਕ ਹੈ ਬਾਈ।
ਠੀਕ ਹੈ। ਪਹਿਲਾਂ ਪਹਿਲਾਂ ਤੂੰ ਕਿਹੜੀ ਕਲਾਸ 'ਚ ਸੀਗਾ?
ਇਹ ਅੰਗਣਵਾੜੀ ਸੀ, ਅੰਗਣ।
ਪਹਿਲਾਂ ਤੂੰ ਆਂਗਣਵਾੜੀ ਸੀਗਾ, ਹੁਣ ਕਿਹੜੀ ਚ ਆ?
ਹਮ ਫਿਰ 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 ਤੀਜੀ ਹੋ ਗਿਆ, ਹੁਣ ਤੀਜੀ ਹੋ ਗਿਆ ਮੈਂ। ਹੈਂ, ਪਹਿਲੀ ਹੋਇਆ, ਤੀਜੀ ਆਇਆ। ਹਾਂ, ਪਤਾ ਹੈ ਨਾ, ਪਹਿਲੇ ਮੈਂ ਤੀਜੀ ਹੋਇਆ, ਸਰ ਕਹਿੰਦਾ।
ਅੱਛਾ, ਨਹੀਂ ਐਤਕੀ ਕਿਹੜੀ ਪਹਿਲੀ ਕਲਾਸ? ਤੇ
ਫਿਰ ਫਿਰ ਪੰਜਵੀਂ ਕਲਾਸ।
ਪੰਜਵੀਂ ਕਲਾਸ।
ਦੋ ਦੋ ਹੈ।
ਤੇ ਕੀ ਕੀ ਸਿਖਾਉਂਦੇ ਆ ਤੈਨੂੰ ਟੀਚਰ?
ਇਹ ਕੰਮ।
ਕੰਮ ਕਿਹੜਾ?
ਕਰਨ ਵਾਲਾ।
ਕਰਨ ਵਾਲਾ ਕਿਹੜਾ? A A B C
D.
ਤੇ ਵਨ ਟੂ ਵੀ ਸੁਣਾਉਂਦੇ ਆ?
ਹਾਂ। One two three four five six seven eight nine ten.
ਦਸ, ਵੈਰੀ ਗੁੱਡ। ਤੇ ਤੇਰਾ ਨਾਮ ਕੀ ਆ? ਨਾਮ ਕੀ ਆ ਤੇਰਾ?
ਲਵੂ।
ਹੈ?
ਲਵੂ।
ਨਬੂ। ਤੇਰੇ ਅਹ, ਪਾਪਾ ਦਾ ਕੀ ਨਾਮ ਆ?
ਗੁਰਮੀਤ।
ਪਿੰਡ ਕਿਹੜਾ ਤੇਰਾ?
ਚੁਗਲਾ ਸਿੰਘ ਗੁਲਾਬ।
ਹੈ?
ਹਾਂ।
ਕਿਹੜਾ?
ਚੁਗੇ ਗੁਲਾਬ ਸਿੰਘ।
ਚੁੱਗੇ ਗੁਲਾਬ ਸਿੰਘ, ਵੈਰੀ ਗੁੱਡ। ਹੁਣ ਕੀ ਖੇਡਣਾ ਆਪਾਂ? ਫੁੱਟਬਾਲ ਖੇਡੀਏ? ਅੱਛਾ, ਠੀਕ ਆ। ਫੁੱਟਬਾਲ ਕਿੱਥੋਂ ਲਿਆ ਇਹ?
ਇਹ ਇੱਥੇ ਮਿਲੇ ਸਕੂਲੋਂ।
ਸਕੂਲੋਂ ਮਿਲੇ, ਠੀਕ ਆ। ਇਹ ਵਾਲੀਬਾਲ ਆ, ਫੁੱਟਬਾਲ ਨਹੀਂਗਾ। ਖੇਡੋ, ਚਲੋ ਖੇਲੋ। ਬਾਊ ਕੀ ਬਾਊ ਤੇਰਾ ਕੀ ਨਾਮ?
ਬਾਸਕਟਬਾਲ ਹੈ, ਬਾਸਕਟ। ਅੱਛਾ ਮੰਨੀ।
ਆਸਫ ਵਾਲਾ।
ਜਿਹੜੇ ਪਿੰਡ 'ਚ ਇਹ ਮੈਮੋਰੀਅਲ ਬਣਿਆ ਨਾ, ਉੱਨੀ ਸੌ ਇਕਹੱਤਰ ਦੀ ਜੰਗ 'ਚ ਸ਼ਹੀਦ ਹੋਏ ਸੈਨਿਕਾਂ ਦਾ, ਸ਼ਰਧਾਂਜਲੀ ਦਿੱਤੀ ਆਪਾਂ ਅੱਜ ਉਹਨਾਂ ਨੂੰ। ਮਤਲਬ ਪਹਿਲੀ ਵਾਰ ਆਏ ਆਪਾਂ ਵੀ ਇਸ ਸਾਈਡ। ਇਹ ਦੇਖੋ, ਇਹ ਬਾਰਡਰ ਦਾ ਪਿੰਡ ਆ ਆਸਫ ਵਾਲਾ। ਰੋਡ ਬਹੁਤ ਵਧੀਆ ਇੱਥੇ ਯਾਰ। ਉਹ ਛੋਟਾ ਸਕੂਲ ਸੀ ਨਾ ਪੰਜਵੀਂ ਦਾ, ਨਹੀਂ ਇਹ ਪ੍ਰਾਇਮਰੀ ਸਕੂਲ ਆ, ਉਹ ਉਹ ਆਂਗਣਵਾੜੀ ਸੈਂਟਰ ਸੀਗਾ, ਆਂਗਣਵਾੜੀ ਸਕੂਲ ਸੀਗਾ। ਬੱਸ ਅੱਡਾ। ਚਲੋ ਹੌਲੀ ਹੌਲੀ ਪਹੁੰਚੀਏ ਅੱਗੇ।
ਇਹ ਇੱਧਰ ਆ, ਅੱਗੇ ਇਸ ਪਾਸੇ।
ਹਾਂ, ਇਹ ਪੱਕਾ ਚਿਸ਼ਤੀ ਦਾ ਅੱਡਾ ਹਨਾ।
ਹਾਂਜੀ, ਸਾਰਾ। ਹਾਂ, ਇਹ ਅੱਡਾ ਲਾਸਟ।
ਤੇ ਇੱਥੇ ਯਾਰ ਬੱਸ ਬੁੱਸ ਆਉਂਦੀ ਕੋਈ?
ਨਾ ਜੀ, ਥ੍ਰੀ ਵੀਲਰ ਟੈਂਪੂ।
ਬੱਸ ਨਹੀਂ ਆਉਂਦੀ, ਟੈਂਪੂ ਆਉਂਦੇ ਆ। ਤੇ ਉਹ ਬ੍ਰਦਰ ਉਹ ਕੀ ਆ ਸਾਹਮਣੇ?
ਇਹ ਵਾਲਾ ਬੰਨ ਹੈ। ਇਹ ਤੋਂ ਅੱਗੇ ਉਹ ਅਹ, ਪੇੜ ਦਿਖਾਈ ਦਿੰਦੇ ਨਾ, ਦਰਖਤ ਸਫੈਦੇ, ਉਹ ਪਾਕਿਸਤਾਨ ਹੈ ਐਂਡ ਲਾਸਟ।
ਹਾਂ ਹਾਂਜੀ, ਐਂਡ ਪਾਕਿਸਤਾਨ। ਤੁਹਾਡਾ ਪਿੰਡ ਲਾਸਟ ਆ ਇਹ?
ਹਾਂਜੀ, ਉਹ ਸਾਹਮਣੇ ਵਾਈਟ ਕਲਰ ਦਾ ਦਿਖਾਈ ਦੇ ਰਿਹਾ ਖੰਭਾ ਜਿਹਾ, ਉਹ ਟਾਵਰ ਹੈ, ਉਹਦੇ ਝੰਡਾ ਲੱਗਿਆ ਹੋਇਆ ਇਹਨਾਂ ਦਾ ਪਾਕਿਸਤਾਨ ਦਾ।
ਹਾਂ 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 ਹਾਂ,
ਇਸ ਟਾਈਮ ਉਤਾਰਿਆ ਹੋਇਆ ਸ਼ਾਇਦ।
ਠੀਕ ਹੈ ਠੀਕ ਹੈ ਠੀਕ ਹੈ, ਓਕੇ,
ਦੇਖਣ ਵਾਲੀ ਜਗ੍ਹਾ ਹੈ।
ਠੀਕ ਹੈ।
ਇਹ ਸਰਮਨੀ ਹੁੰਦੀ ਸ਼ਾਮ ਨੂੰ, ਪਰੇਡ ਸਰਮਨੀ ਨਹੀਂ ਹੁੰਦੀ ਆਪਣੇ, ਪਰੇਡ ਸ਼ਾਮ ਨੂੰ ਸਾਢੇ ਪੰਜ ਦਾ ਟਾਈਮ ਹੈ ਸ਼ਾਇਦ।
ਕਿੰਨੇ ਕੁ ਵਜੇ? ਤੇ ਰ- ਰਸਤਾ ਆਹੀ ਆ?
ਆਹੀ ਆਹੀ ਮੇਨ ਰੋਡ ਹੀ ਹੈ।
ਆਹੀ ਮੇਨ ਰੋਡ ਆ, ਠੀਕ ਹੈ। ਤੁਹਾਡਾ ਪਿੰਡ ਫਿਰ ਛੋਟ
ਹਾਂਜੀ, ਇਹ ਲਾਸਟ ਹਿੰਦੁਸਤਾਨ ਪਾਕਿਸਤਾਨ ਦਾ ਲਾਸਟ ਪਿੰਡ।
ਲਾਸਟ ਪਿੰਡ, ਠੀਕ ਹੈ।
ਹਾਂਜੀ।
ਚਲੋ ਦੇਖਦੇ ਆ ਤੁਹਾਡਾ ਪਿੰਡ। ਪਿੰਡ ਆ। ਇੱਕ ਨਾ ਦੋਸਤਾਂ ਕਾਫੀਆਂ ਦੇ ਮੈਸੇਜ ਆਏ ਸੀ, ਕਹਿੰਦੇ ਜੇ ਫਾਜ਼ਿਲਕਾ ਆਏ ਹੋ ਨਾ ਤੇ ਪੱਕਾ ਚਿਸ਼ਤੀ ਜ਼ਰੂਰ ਦੇਖ ਕੇ ਆਇਓ। ਇਸ ਕਰਕੇ ਆਪਾਂ ਦੇਖਣ ਆਏ ਆ। ਇਹ ਭਾਰਤ ਪਾਕਿਸਤਾਨ ਬਾਰਡਰ ਜਿਹੜਾ ਹੈਗਾ ਆਪਣਾ, ਉਹਦਾ ਲਾਸਟ ਪਿੰਡ ਆ। ਪਿੰਡ ਦਾ ਚੱਕਰ ਲਾਉਂਦੇ ਆ ਤੁਹਾਨੂੰ, ਘਰ ਦੇਖ ਲਿਓ ਕਿਵੇਂ ਦੇ ਆ ਤੇ ਕਲਚਰ ਤੁਹਾਨੂੰ ਸਾਰਾ ਦਿਖਾ ਦੇਣਾ ਆਪਾਂ ਕਿਵੇਂ ਦਾ ਹੈਗਾ। ਅੱਜ ਕੱਲ ਇੱਕ ਗੱਲ ਹੈਗੀ ਆ, ਹਿੰਦੁਸਤਾਨ ਦੇ ਕਿਸੇ ਵੀ ਕੋਨੇ ਚਲੇ ਜਾਓ, ਲਗਭਗ ਲਗਭਗ ਜਿਹੜਾ ਸੜਕਾਂ ਸੁੜਕਾਂ ਪੱਕੀਆਂ ਕਰਨ ਦਾ ਕੰਮ ਆ ਨਾ, ਉਹ ਸਰਕਾਰ ਨੇ ਕਰਿਆ ਹੈਗਾ। ਵੀ ਜ਼ਿਆਦਾ ਔਖੇ ਨਹੀਂ ਹੋਈਦਾ। ਬਾਹਲੇ ਬਾਰਡਰ ਦੇ ਬਿਲਕੁਲ ਨਾਲ ਦਾ ਜਿਹੜਾ ਏਰੀਆ, ਉੱਥੇ ਕੁਝ ਕੱਚੇ ਕੱਚਾ ਏਰੀਆ ਹੈਗਾ, ਬਾਕੀ ਸਾਰਾ ਕੁਝ ਐਵੇਂ ਠੀਕ ਹੀ ਆ। ਇਹੋ ਜਿਹੇ ਘਰ ਆ, ਆਹ ਦੁਕਾਨਾਂ, ਅੱਡਾ ਜਿਹਾ ਆ ਗਿਆ। ਲੋਕ ਬਹੁਤ ਵਧੀਆ ਇਸ ਏਰੀਏ ਦੇ, ਮਿਲ ਵਰਤਣ ਵਾਲੇ ਲੋਕ ਆ, ਮਿਲ ਵਰਤ ਕੇ ਰਹਿੰਦੇ ਹੈਗੇ ਆ।
ਇੱਧਰ ਕੋਈ ਇਹ ਸਰਕਾਰੂ ਬਿਲਡਿੰਗ ਆ ਕੋਈ। ਇਸ ਟਾਈਮ ਤਾਂ ਮੱਝਾਂ ਹੀ ਵਾਹੀਦੀਆਂ ਲੱਗਦੀਆਂ। ਪੱਕਾ ਚਿਸ਼ਤੀ ਪਿੰਡ ਦਾ ਨਾਮ ਦੇਖੀ ਬੱਬੂ, ਪਿੰਡ ਦਾ ਨਾਮ ਕਿਵੇਂ ਦਾ? ਪੱਕਾ ਚਿਸ਼ਤੀ। ਚਿਸ਼ਤੀ ਪਤਾ ਕੌਣ ਹੁੰਦੇ ਸੀਗੇ? ਮੁਸਲਿਮ ਭਾਈ ਜਿਹੜੇ ਆ ਇਹਨਾਂ ਦੇ ਪੀਰ ਪੈਗੰਬਰ ਹੁੰਦੇ ਆ ਨਾ, ਉਹਨਾਂ ਨੂੰ ਚਿਸ਼ਤੀ ਕਹਿੰਦੇ ਆ। ਬਾਕੀ ਤੁਸੀਂ ਦੱਸ ਦਿਓ ਜੇ ਤੁਹਾਡੇ ਮਤਲਬ, ਕਿਉਂਕਿ ਮੇਰੀ ਨੌਲੇਜ ਘੱਟ ਹੋ ਸਕਦੀ ਆ ਵੀ ਜੋ ਮੈਂ ਕਿਹਾ ਠੀਕ ਆ ਜਾਂ ਗਲਤ ਆ। ਇਹ ਪਿੰਡ ਦੀ ਬਾਹਰ ਬਾਹਰ ਸਾਈਡ ਆ ਗਈ। ਪਿੰਡ ਤੋਂ ਬਾਹਰ ਆਪਾਂ ਨਿਕਲ ਗਏ। ਉਹ ਅੱਗੇ ਬੰਨ ਜਿਹਾ ਆ ਗਿਆ। ਬਾਰਡਰ ਤਾਂ ਦੂਸਰੀ ਸਾਈਡ ਰਹਿ ਗਿਆ ਨਾ, ਇੱਧਰ ਤਾਂ ਬੰਨ ਆ ਇਹ, ਇੱਧਰ ਬੰਨ ਰਹਿ ਗਿਆ। ਇੱਥੋਂ ਆਪਾਂ ਵਾਪਸ ਮੁੜਦੇ ਹਾਂ। ਪਿੰਡ ਦੇ ਅੰਦਰ ਬਾਹਰ ਜਿਹੜੇ ਘਰ ਹੈਗੇ ਆ, ਇਹ ਉਹਨਾਂ ਦੀ ਝਲਕ ਆ। ਲਗਭਗ ਸਾਰੇ ਲੋਕ ਆ ਪਸ਼ੂਆਂ ਦੇ ਵਾੜੇ ਵੂੜੇ ਬਣਾਏ ਹੈਗੇ ਆ। ਲੰਘਣ ਦਾ ਰਸਤਾ ਵੀ ਮੈਨੂੰ ਲੱਗਦਾ ਆ ਦੇਖੋ ਐਂ ਹੀ ਆ। ਆ ਘਰ ਵੀ ਰਹਿੰਦੇ ਹੋਣਗੇ ਇੱਥੇ, ਪਸ਼ੂ ਪਸ਼ੂ ਪਾਲ ਕੇ ਗੁਜ਼ਾਰਾ ਹੁੰਦਾ। ਰਸਤਾ ਨਾ ਇਹੋ ਜਿਹੀ ਆ ਭਾਈ। ਆਹ ਕਾਹਦੀ ਬਿਲਡਿੰਗ ਆ? ਕੀ ਲਿਖਿਆ ਹੈਗਾ? Aid clinic, legal aid clinic. ਇਹ ਛੋਟਾ ਪਿੰਡ ਦੇ ਅੱਡੇ ਕੋਲੇ ਆਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ। ਤੇ ਹੁਣ ਆਪਾਂ ਪਿੰਡ ਦਾ ਦੂਸਰੀ ਸਾਈਡ ਦੇਖਦੇ ਹਾਂ। ਨਾਲ ਨਾਲ ਨਾ ਨਾਲ ਨਾਲ ਪਿੰਡ ਦੇ ਸਾਰੇ ਉਹ ਉੱਥੋਂ ਤੱਕ ਘਰ ਦਿਖਣੇ ਆ। ਇੱਥੋਂ ਜਿਹੜਾ ਸੁਲੇਮਾਨ ਕੀ ਬਾਰਡਰ ਆ, ਆਪਣੇ ਇੱਧਰ ਕਹਿ ਦਿੰਦੇ ਆ ਨਾ ਸਾਦਕੀ ਬਾਰਡਰ, ਆਪਾਂ ਕਹਿੰਦੇ ਆ ਸਾਦਕੀ ਬਾਰਡਰ, ਤੇ ਪਾਕਿਸਤਾਨ ਵਾਲੀ ਸਾਈਡ ਸੁਲੇਮਾਨ ਕੀ ਬਾਰਡਰ ਇਹਨੂੰ ਕਹਿੰਦੇ ਆ। ਆਪਾਂ ਉੱਥੇ ਦੋ ਦੋ ਕਿਲੋਮੀਟਰ ਹੋਊਗਾ। ਇਹ ਸਾਈਡ ਸਾਹਮਣੇ ਪਾਕਿਸਤਾਨ, ਸਾਹਮਣੇ ਆ ਪਿੰਡ ਲੰਘ ਕੇ ਇਹ ਲਾਸਟ ਪਿੰਡ ਆ, ਇਸ ਤੋਂ ਅੱਗੇ ਕੋਈ ਪਿੰਡ ਨਹੀਂ। ਉਹ ਦੇਖੋ, ਉਹ ਗਾਂਹ ਬੰਨ ਤੋਂ ਅੱਗੇ ਤਾਰ ਲੱਗੀ ਆ।
ਹਾਂ, ਇਸੇ ਪੱਕਾ ਚਿਸ਼ਤੀ ਦੇ ਸਾਰੇ ਘਰ ਆ ਇਹ। ਹਾਂ, ਦੁਪਹਿਰ ਆ ਨਾ, ਦੁਪਹਿਰ ਕਰਕੇ ਜਿਹੜਾ ਨਾ ਅਹ ਲੋਕ ਜਿਹੜੇ ਘਰਾਂ ਤੋਂ ਬਾਹਰ ਘੱਟ ਨਿਕਲਦੇ ਆ। ਅੱਜ ਕੱਲ ਵੈਸੇ ਵੀ ਗਰਮੀ ਹੋ ਗਈ ਆ, ਕਣਕਾਂ ਵੱਢਣ ਵਾਲੀਆਂ। ਆ ਗਏ ਆਪਾਂ। ਇਹ ਸਾਰੇ
ਆਪ ਬਣ ਗਿਆ, ਇਹੀ ਤੇਰੀ ਅੱਖ, ਇਹੀ ਤੇਰੀ ਸੋਚ।
ਪ੍ਰੋਗਰਾਮ ਆ। ਮੈਂ ਪਤਾ ਕੀ ਕਹਿਣਾ, ਮੈਂ ਕਹਿੰਦਾ ਕੀ ਪਤਾ ਆਪਣੇ ਕਰਮਾਂ 'ਚ ਹੀ ਹੋਵੇ ਜੀ। ਲੰਗਰ ਪੱਕ ਰਹੇ ਆ ਹਨਾ, ਤੇ ਇਹ ਲਾਸਟ ਹੀ ਹੋਊਗਾ ਘਰ। ਆ ਘਰ ਐ ਨਾ ਹੋਵੇ ਕਿਸੇ ਘਰੇ ਨਾ ਪਹੁੰਚ ਜਾਈਏ ਆਪਾਂ। ਨਹੀਂ, ਪਿੰਡ ਦੇ ਉੱਪਰ ਉੱਪਰ ਆ ਉਹ, ਨਾਲ ਨਾਲ ਬਾਰਡਰ। ਬਾਰਡਰ ਨਹੀਂ ਹੈ, ਇਹ ਬੰਨ ਆ, ਬੰਨ ਦੇ ਦੂਸਰੀ ਸਾਈਡ ਦਾ ਆ, ਉਹ ਦਰਿਆ ਦੇ ਵਿੱਚ ਹੋਊਗੀ। ਹੂੰ ਇੱਥੋਂ ਵਾਪਸ ਜਾਣਾ ਪਊਗਾ, ਅੱਗੇ ਕੋਈ ਫਿਰਨੀ ਨਹੀਂ ਹੋਊਗੀ, ਅੱਗੇ ਕੱਚਾ ਰਸਤਾ।
ਬਸ ਮੈਂ ਪੱਕੇ ਗਿਆ ਚਲਾ ਪੱਕੇ ਜਾਂਦਾ ਨਾ ਸੀਟ ਫਾਰਮ।
ਪੱਕੇ ਪਿੰਡ ਦੀਆਂ ਇਹ ਦੁਕਾਨਾਂ, ਇਹ ਬਾਈ ਹੁਣੀ ਬੈਠੇ ਸੀਗੇ, ਇਹ ਦੁਕਾਨਾਂ ਵਾਲੇ ਸਾਰੇ।
ਹਾਂ, ਪੱਕੇ ਜਾ ਜਾਣਾ ਹੈ।
ਅੱਛਾ, ਇਹ ਪਿੰਡ ਪੱਕਾ, ਪੱਕੇ ਦੇ ਕੁਝ ਘਰ ਆ। ਹਾਂ, ਇੱਥੇ ਆ ਦੇਖੋ, ਰੋਡ ਵੀ ਵਧੀਆ ਹੈਗਾ, ਇਹ ਫਾਜ਼ਿਲਕਾ ਨੂੰ ਜਾਂਦਾ। ਇਹ ਪੱਕੇ ਦੇ ਘਰ ਆ ਸਾਰੇ। ਆ ਬੱਸ ਸਟੈਂਡ ਵੀ ਤੁਹਾਨੂੰ ਦਿਖਾਉਣਾ। ਇੱਥੇ ਲੋਕ, ਬੱਸ ਨਹੀਂ ਆਉਂਦੀ। ਆ ਸਕੂਲ ਹੈਗਾ, ਇਹਦੇ ਉੱਪਰ ਲਿਖਿਆ ਹੋਊਗਾ ਪ੍ਰਾਇਮਰੀ ਸਕੂਲ। ਇਹ ਬੱਸ ਅੱਡਾ, ਬੱਸ ਅੱਡਾ, ਬੱਸ ਨਹੀਂ ਆਉਂਦੀ, ਟੈਂਪੂ ਟੈਂਪੂ ਟੱਲੇ ਜੇ ਚੱਲਦੇ ਇੱਥੇ। ਆਂਟੀਆਂ ਵੇ ਆਂਟੀ ਵੇਟ ਕਰੀ ਜਾਂਦੀ ਆ। ਆ ਜਿਹੜੇ ਘਰ ਆ, ਆ ਇਹਨਾਂ ਨੂੰ ਜਾਂਦੀ ਆ ਸੜਕ। ਇਹ ਬਾਰਡਰ ਏਰੀਆ ਦਾ ਲਾਸਟ ਢਾਣੀ ਹੋਊਗੀ।
ਹਨਾ, ਇਹ ਤੋਂ ਅੱਗੇ ਕੋਈ ਢਾਣੀ ਨਹੀਂ ਹੈਗੀ। ਉਹ ਉੱਥੋਂ ਤੱਕ ਪਹੁੰਚਾਏ ਨਾ ਪਿੰਡ 'ਚ ਕਿ ਨਹੀਂ? ਨਹੀਂ, ਉੱਧਰ ਤਾਂ ਨਹੀਂ ਗਏ ਆਪਾਂ, ਗਏ ਆ ਨਾ ਸਾਹਮਣੇ ਆਪਾਂ ਗਏ। ਤੇ ਇੱਧਰ ਨਾਲ ਨਾਲ ਬੰਨ ਦੇ ਆਪਾਂ ਹੁਣ ਪਹੁੰਚ ਜਾਣਾ ਬਾਰਡਰ ਤੇ। ਰੋਡ ਦੇਖੋ ਤੁਸੀਂ ਕਿੰਨਾ ਵਧੀਆ ਏ, ਫਾਜ਼ਿਲਕਾ ਸੁਲੇਮਾਨਕੀ ਰੋਡ ਇਹਨੂੰ ਕਹਿੰਦੇ ਆ। ਸੁਲੇਮਾਨਕੀ ਅੱਗੇ ਹਨਾ ਪਾਕਿਸਤਾਨ ਦੀ ਚੌਂਕੀ ਆ, ਇਹ ਆਪਣੀ ਸਦੀਕੀ ਚੌਂਕੀ ਆਪਾਂ ਕਹਿੰਦੇ ਆ, ਸਦੀਕੀ ਬਾਰਡਰ। ਆਹ ਦੀ ਸਟੇਡੀਅਮ ਕਿੰਨਾ ਸੋਹਣਾ ਗਰਾਊਂਡ। ਇਹ ਕੀ ਆ ਗਿਆ? ਇਹ ਆਰਮੀ ਦਾ ਜਾਂ ਨਹੀਂ, ਆਹ ਤਾਂ ਮੈਨੂੰ ਲੱਗਦਾ ਇਹ ਅਨਾਜ ਮੰਡੀ ਆ। ਉਹ ਅੱਗੇ ਗੇਟ ਆ ਨਾ, ਇੱਥੋਂ ਅੱਗੇ ਜਾਣ ਦੇਣਗੇ ਆਪਾਂ ਨੂੰ। ਇਹ ਆਰਮੀ ਦਾ ਗੇਟ ਆ, ਸ਼ਾਇਦ ਜਾਵਾਂਗੇ। ਰੋਡ ਤਾਂ ਸਿੱਧਾ ਹੀ ਜਾਂਦਾ, ਸਿੱਧਾ ਰੋਡ ਇਹ ਅੱਗੇ ਪਾਕਿਸਤਾਨ ਨੂੰ ਚਲੇ ਜਾਂਦਾ। ਆ ਗੇਟ, ਇਹ ਬੰਨ ਦੇ ਨਾਲ ਗੇਟ ਵੀ ਬਣਿਆ। ਇੱਥੋਂ ਆਪਾਂ ਨਿਕਲਾਂਗੇ। ਕੋਈ ਇਸ ਰੋਡ ਤੇ ਨਾ ਹੁਣ ਆਪਾਂ ਨੂੰ ਕੋਈ ਪਰਿੰਦਾ, ਬੰਦਾ ਪਰਿੰਦਾ ਕੁਛ ਨਹੀਂ ਮਿਲਣਾ। ਆ ਸਾਰੇ ਬਾਰਡਰ ਬੂਡਰ ਆ, ਬੰਕਰ ਬੁੰਕਰ ਮੋਰਚੇ ਬਣੇ ਆ। ਹੁਣ ਦੇਖੋ ਇੱਥੇ ਕੱਲੀਆਂ ਫਸਲਾਂ ਜਾਂ ਪੰਛੀਆਂ ਦੀਆਂ ਆਵਾਜ਼ਾਂ ਆਉਣਗੀਆਂ ਦਰਖਤਾਂ ਤੋਂ, ਬੰਦੇ ਤਾਂ ਘੱਟ ਹੀ ਆ। ਬੰਦੇ ਪਤਾ ਕਿਵੇਂ ਹੋਣਗੇ, ਪਸ਼ੂਆਂ ਦਾ ਇੱਧਰ ਬਰਸੀਨ ਵਗੈਰਾ ਚਾਰਾ ਚੂਰਾ ਲਾਇਆ ਹੋਊਗਾ, ਪੱਠੇ ਬੀਜੇ ਆ, ਫੇਰ ਆਪਾਂ ਕਹਿ ਸਕਦੇ ਆਬਾਦੀ। ਆਬਾਦੀ ਕੋਈ ਪਿੰਡ ਨਹੀਂ, ਸੱਜੇ ਖੱਬੇ ਨਿਗਾਹ ਮਾਰੋ ਕੋਈ ਪਿੰਡ ਨਹੀਂ ਆਪਾਂ ਨੂੰ ਨਜ਼ਰ ਆਉਣਾ। ਇੱਧਰ ਵੀ ਕੱਪੜਿਆਂ ਦਾ ਹਾਲ ਹੈ ਜੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਅੱਜ ਬਾਰਡਰ ਦੇਖਣਾ ਸੀਗਾ, ਦੇਖਿਆ ਹੋਣਾ ਤੁਸੀਂ ਸਾਰਾ ਰਸਤਾ ਇਹ ਬਾਰਡਰ ਦਾ। ਇਹ ਸੁਲੇਮਾਨਕੀ ਬਾਰਡਰ ਆ ਇਹਨੂੰ ਕਹਿੰਦੇ ਆ, ਰੋਡ ਸੁਲੇਮਾਨਕੀ ਰੋਡ ਆ, ਤੇ ਬਾਕੀ ਆਪਣੇ ਸਦੀਕੀ ਬਾਰਡਰ ਕਹਿੰਦੇ ਇਹਨੂੰ। ਆ ਮੇਰੇ ਮਗਰਲੀ ਸਾਈਡ ਆ ਦੇਖੋ, ਸਾਈਡ ਸਾਈਡ ਤੇ ਸਾਰੇ ਤਾਰ ਲੱਗੀ ਆ ਬਿਲਕੁਲ ਆਲੇ ਦੁਆਲੇ ਸਾਰੇ। ਆ ਦੇਖੋ ਤੁਸੀਂ, ਦੇਖੋ ਇੱਧਰ ਤੇ ਮੇਰੇ ਬੈਕ ਸਾਈਡ ਤੇ ਆਹੀ ਰੋਡ ਜਿਹੜਾ ਇਹ ਸੁਲੇਮਾਨਕੀ ਜਾਂਦਾ ਅੱਗੇ ਪਾਕਿਸਤਾਨ। ਤੇ ਉਹ ਦੇਖੋ ਇੱਥੇ ਪਰੇਡ ਵੀ ਹੁੰਦੀ ਆ ਸਦੀਕੀ ਬਾਰਡਰ ਤੇ। ਫਾਜ਼ਿਲਕਾ ਜਦੋਂ ਤੁਸੀਂ ਆਉਂਗੇ ਨਾ ਪਰੇਡ ਦੇਖ ਕੇ ਜਾਇਓ। ਫਾਜ਼ਿਲਕਾ ਤੋਂ ਪੰਦਰਾਂ ਕਿਲੋਮੀਟਰ ਦੀ ਇਹ ਦੂਰੀ ਤੇ ਆ। ਤੇ ਉਹ ਪਿਛਲੀ ਸਾਈਡ ਤੇ ਦੇਖੋ ਝੰਡੇ ਵੀ ਤੁਹਾਨੂੰ ਨਜ਼ਰ ਆਉਣਗੇ, ਪਾਕਿਸਤਾਨ ਦਾ ਝੰਡਾ ਵੀ ਆਊਗਾ ਤੇ ਇੰਡੀਆ ਦਾ ਝੰਡਾ ਵੀ ਨਜ਼ਰ ਆਊਗਾ। ਆ ਪਿੱਛੇ ਇਹ ਪਾਕਿਸਤਾਨ ਆ ਅੱਗੇ।
ਜਿਹੜਾ ਇਸ ਤੋਂ ਪਹਿਲਾਂ ਆਪਾਂ ਪਿੰਡ ਦੇਖਿਆ ਨਾ, ਉਹ ਲਾਸਟ ਪਿੰਡ ਸੀਗਾ। ਤੇ ਹੁਣ ਚੱਲਦੇ ਹਾਂ ਆਪਾਂ, ਤੁਹਾਨੂੰ ਉੱਥੇ ਜਾ ਕੇ ਬਾਰਡਰ ਜਾ ਕੇ ਆਪਾਂ ਦੇਖਦੇ ਹਾਂ। ਆਜੋ ਜਲਦੀ ਜਲਦੀ। ਸਾਹਮਣੇ ਆਪਾਂ ਨੂੰ ਦਿਸ ਰਿਹਾ ਗੇਟ, ਹਾਂ ਇੱਥੇ ਆ ਗਏ। ਜੇ ਆ ਮੰਨ ਲਓ ਸਾਢੇ ਚਾਰ ਪੰਜ ਵਜੇ ਦਾ ਟਾਈਮ ਹੁੰਦਾ ਨਾ ਸ਼ਾਮੀ, ਫਿਰ ਆਪਾਂ ਪਰੇਡ ਦੇਖ ਕੇ ਜਾਣਾ ਸੀ। ਪਰੇਡ ਵੀ ਬਹੁਤ ਵਧੀਆ ਹੁੰਦੀ ਇੱਥੇ, ਡੇਲੀ ਪਰੇਡ ਪਿੰਡ ਹੈਗਾ। ਤੇ ਹੁਣ ਟਾਈਮ ਘੱਟ ਆ, ਹੁਣ ਆਪਾਂ ਨੂੰ ਜਾਣ ਹੀ ਨਹੀਂ ਦੇਣਾ ਅੱਗੇ, ਰੋਡ ਤੋਂ ਵਾਪਸ ਮੋੜ ਦੇਣਾ। ਬਾਕੀ ਪੁੱਛਦੇ ਆ ਇਹਨਾਂ ਬੀਐਸਐਫ ਨੇ ਆਪਾਂ ਨੂੰ ਵਾਪਸ ਮੋੜਤਾ। ਉਹ ਕਹਿੰਦੇ ਪੰਜ ਵਜੇ ਆਇਓ ਬਾਰਡਰ ਦੇਖਣ। ਬਾਰਡਰ ਅੱਗੇ ਸੀਗਾ। ਇੱਥੇ ਨਾ ਬਾਰਡਰ ਤੇ ਇੱਕ ਲਿਖਿਆ ਸੀਗਾ ਕਿ ਜਿਹੜਾ ਸਦੀਕੀ ਬਾਰਡਰ ਆ ਨਾ, ਬਹਾਵਲਪੁਰ ਦਾ ਨਵਾਬ ਸੀਗਾ ਸਾਦਿਕ ਮੁਹੰਮਦ ਖਾਨ, ਤੇ ਉਹਦੇ ਨਾਂ ਤੇ ਇਹ ਇਹਦਾ ਨਾਮ ਰੱਖਿਆ ਸਦੀਕੀ। ਇਹਦਾ ਮਤਲਬ ਬਹਾਵਲਪੁਰ ਵੀ ਇੱਥੋਂ ਨੇੜਾ ਹੀ ਹੋਊਗਾ, ਪੰਦਰਾਂ ਕਿਲੋਮੀਟਰ ਵੀਹ ਕਿਲੋਮੀਟਰ ਲਿਖਿਆ, ਪੰਦਰਾਂ ਕਿਲੋਮੀਟਰ। ਬਹਾਵਲਪੁਰ ਤਾਂ ਸ਼ਹਿਰ ਆ ਪਾਕਿਸਤਾਨ ਦਾ ਬਹੁਤ ਵੱਡਾ। ਪੱਕਾ ਚਿਸ਼ਤੀ ਬਾਰਡਰ ਦੇ ਉੱਤੇ ਜਿਹੜਾ ਪਿੰਡ ਆ ਨਾ, ਉੱਥੇ ਆ ਸਮਾਧ ਬਣੀ ਹੋਈ ਆ, ਪੀਰ ਬਹਾ ਪੀਰ ਬਾਬਾ ਮੁਹੰਮਦ ਅਲੀ ਸ਼ਾਹ। ਇੱਥੇ ਮੇਲਾ ਵੀ ਬਹੁਤ ਲੱਗਦਾ ਕਹਿੰਦੇ, ਸੋਹਣੀ ਆ, ਪਰ ਇੱਥੇ ਕੋਈ ਨਹੀਂ ਹੈਗਾ। ਹੁਣ ਮੈਂ ਦੇਖ ਰਿਹਾ ਸੀਗਾ, ਮੈਂ ਕਿਹਾ ਕੋਈ ਮਿਲੂਗਾ ਆਪਾਂ ਉਹਨੂੰ ਪੁੱਛ ਸਕਦੇ ਹਾਂ ਇਹਦਾ ਇਤਿਹਾਸ ਸਾਰਾ, ਕਿਉਂਕਿ ਇਹਦੇ ਨਾਲ ਹੀ ਅਗਲੇ ਸਾਈਡ ਬਾਰਡਰ ਆ। ਚਲੋ ਵਾਪਸ ਚੱਲਦੇ ਹਾਂ ਕਿਉਂਕਿ ਇੱਥੇ ਕੋਈ ਬੰਦਾ ਨਹੀਂ ਹੈਗਾ। ਇਸ ਜਗ੍ਹਾ ਤੋਂ ਵਾਪਸ ਆਉਂਦਿਆਂ ਨਾ ਉਹ ਬਾਬਾ ਜੀ ਦੀ ਸਮਾਧ ਦੇਖ ਕੇ ਆਏ, ਤਾਂ ਕੋਈ ਬੰਦਾ ਨਹੀਂ ਆਉਂਦਾ ਨਜ਼ਰ ਆਉਂਦਾ ਨਾ ਇਸ ਸਾਈਡ ਤੋਂ, ਕਿਉਂਕਿ ਬਾਰਡਰ ਏਰੀਆ ਹੈਗਾ। ਇੱਧਰ ਆ ਅੱਗੇ ਬਾਰਡਰ ਹੀ ਆ ਸਾਰਾ, ਤੇ ਤੋਂ ਅੱਗੇ ਕਿਸੇ ਨੇ ਕੀ ਆਉਣਾ। ਹਾਂ, ਇਹ ਫਾਜ਼ਿਲਕਾ ਵਾਰ ਮੈਮੋਰੀਅਲ ਲਿਖਿਆ ਇੱਥੇ। ਜਦੋਂ ਸੁਲੇਮਾਨਕੀ ਬਾਰਡਰ ਤੋਂ ਆਪਾਂ ਵਾਪਸ ਆ ਰਹੇ ਹਾਂ ਨਾ, ਰਸਤੇ 'ਚ ਬਣਿਆ। ਦੇਖਦੇ ਆ ਇੱਥੇ ਕੀ ਬਣਿਆ ਹੈਗਾ। ਉੱਥੇ ਤਾਂ ਮੈਂ ਇੱਧਰ ਨੂੰ ਆ ਗਿਆ, ਉੱਥੇ ਲਿਖਿਆ ਸੀਗਾ ਵਾਰ ਮੈਮੋਰੀਅਲ। ਦੇਖਦੇ ਕੋਈ ਹੈਗਾ ਇੱਥੇ। ਨਹੀਂ ਹੈ, ਨਹੀਂ ਗਾ, ਹੈ ਨਹੀਂ ਗਾ ਇੱਥੇ ਕੋਈ ਵੀ। ਮਤਲਬ ਵਾਰ ਮੈਮੋਰੀਅਲ ਲਿਖਿਆ ਸੀਗਾ, ਉਹ ਸਾਹਮਣੇ ਬਣੀ ਹੋਈ ਹੈ ਸਮਾਧ ਇੱਕ, ਅੱਗੇ ਵੀ ਸਮਾਧਾਂ ਬਣੀਆਂ, ਕੋਈ ਹੈ ਨਹੀਂ ਇੱਥੇ ਜਿਹਨੂੰ ਪੁੱਛ ਸਕੀਏ ਆਪਾਂ। ਵਾਪਸ ਆਪਾਂ ਰੋਡ ਤੇ ਚੜ੍ਹਦੇ ਹਾਂ ਅਗਲੇ ਪਿੰਡਾਂ ਨੂੰ, ਫਾਜ਼ਿਲਕਾ ਪਿੰਡਾਂ ਦੀ ਸੈਰ ਤੇ। ਘੜੂਮੀ ਹਨਾ, ਇਹਦੇ ਸਾਈਡ ਤੇ ਆਪਾਂ ਅਗਲੇ ਪਿੰਡਾਂ ਨੂੰ ਜਾਣਾ, ਮਹਾਰ ਮੁਹਾਰ ਖੀਵਾ, ਮੁਹਾਰ ਖੀਵਾ ਜਾਣਾ। ਇਹ ਅੱਗੇ ਪਿੰਡਾਂ ਦਾ ਨਕਸ਼ਾ, ਇੱਧਰ ਨੂੰ ਆਪਾਂ ਚੱਲਦੇ ਹਾਂ। ਬਾਬਾ ਖੀਵੇ ਜਾਣਾ, ਖੀਵੇ, ਮੁਹਾਰ ਖੀਵਾ, ਮੁਹਾਰ ਖੀਵਾ।
ਕਿੱਥੇ ਲੱਗੇ?
ਕਿਉਂ? ਵਧੀਆ।
ਕਿਹਦੇ ਕਿਤੇ?
ਪਿੰਡ ਜਾਣਾ।
ਪਿੰਡ ਕਿਹੜੇ?
ਮਾਰਖੀਵਾ, ਜਮਸ਼ੇਰ। ਗਲਤ ਰਸਤੇ ਆ ਗਏ?
ਗਲਤ ਰਸਤਾ।
ਅੱਛਾ, ਇੱਧਰ ਨਹੀਂ ਪਹੁੰਚ ਸਕਦੇ?
ਗਲਤ। ਇਹ ਤਾਂ ਆ ਗਿਆ ਦੂਜਾ ਕਿ ਮੁੰਬਾ।
ਹਾਂ।
ਮੁੰਬਈ ਤਾਂ ਆ ਗਿਆ ਮੁਹੰਮਦ ਪੀਰਾ।
ਹਾਂ, ਸਾਨੂੰ ਉੱਥੇ ਕਿਸੇ ਨੇ ਕਹਿ ਤਾ, ਕਹਿੰਦਾ ਵੀ ਮਤਲਬ ਉਹ ਆਸ ਕਿੱਥੋਂ ਆ ਜਾਈਏ ਹੁਣ?
ਇਹ ਪੁੱਤਰ ਗਲਤ ਆ ਗਏ ਤੁਸੀਂ। ਹੁਣ ਪਿੱਛੇ ਹੀ ਜਾਣਾ ਪੈਣਾ ਤੁਹਾਨੂੰ।
ਕਿੱਥੋਂ ਗਾ?
ਸ਼ਹਿਰ ਹੀ ਜਾਣਾ ਪੈਣਾ।
ਸ਼ਹਿਰੋਂ ਆਈਏ?
ਹੋਰ ਇਹ ਗਲਤ ਤੁਹਾਨੂੰ ਰਸਤਾ ਕੇ ਦੱਸ ਦੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਰਸਤਾ ਕੰਜਰ ਤੁਸੀਂ ਸਹੀ ਤਾਂ ਦੱਸੋ ਅਗਲੇ ਨੂੰ।
ਮੈਨੂੰ ਕਹਿੰਦੇ ਵੀ ਜਿਹੜਾ ਆਸਿਫ ਵਾਲਾ।